ਉਸ ਪਰਮਾਤਮਾ ਦੇ ਦਰ ਤੋਂ ਬਖਸ਼ਿਸ਼ ਦਾ ਉਹ ਜਿਹੜਾ ਪਰਵਾਨਾ ਸੀ, ਉਹ ਪ੍ਰਵਾਨ ਕੀਤਾ। ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ ਨਾ, ਤੇ ਤਵੱਜੋ ਦੇਣਾ ਵੀ ਬਖਸ਼ਿਸ਼ ਪ੍ਰਾਪਤ ਕਰਕੇ ਸਭ ਤੋਂ ਪਹਿਲਾ ਹੋਕਾ ਜਿਹੜਾ ਹੈ ਉਹ ਮਨੁੱਖਤਾ ਨੂੰ ਕੀ ਬਖਸ਼ਿਸ਼ ਕਰਦੇ ਨੇ, ਜਿਹਨੂੰ ਅੱਜ ਆਪਾਂ ਮੂਲ ਮੰਤਰ ਕਹਿ ਦਿੰਦੇ ਆ। ਤਵੱਜੋ ਦੇਣਾ ਵੀ ਅੱਜ ਬੜੇ ਐਸੇ ਡੇਰੇ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਨਾਮ ਦਵਾਂਗੇ, ਪਰ ਤੁਸੀਂ ਇਹ ਨਾਮ ਅੱਗੇ ਕਿਸੇ ਨੂੰ ਨਹੀਂ ਦੱਸਣਾ। ਉਹ ਕੰਨ ਦੇ ਵਿੱਚ ਹੀ ਨਾਮ ਦਿੰਦੇ ਨੇ ਤੇ ਨਾਲ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਅੱਗੇ ਨਹੀਂ ਕਿਸੇ ਨੂੰ ਦੱਸਣਾ। ਜੇ ਤੁਸੀਂ ਅੱਗੇ ਦੱਸਿਆ ਤੇ ਤੁਹਾਡੇ ਨਾਮ ਦੀ ਜਿਹੜੀ ਸ਼ਕਤੀ ਹੈ, ਉਹ ਪਾਵਰ ਹੈ, ਉਹ ਖਤਮ ਹੋ ਜਾਵੇਗੀ। ਕਿਤੇ ਭਨਿਆਰੇ ਵਾਲਾ ਤੁਰਿਆ ਫਿਰਦਾ ਹੈ, ਕਿਤੇ ਰਾਧਾ ਸੁਆਮੀ ਤੁਰੇ ਫਿਰਦੇ ਨੇ, ਕਿਤੇ ਕੋਈ ਸਰਸੇ ਵਾਲਾ ਤੁਰਿਆ ਫਿਰਦਾ ਹੈ, ਉਹ ਦਿੰਦੇ ਨੇ ਨਾਮ। ਪਰ ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਸੱਜਣਾ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੋਂ ਬਖਸ਼ਿਸ਼ ਲੈ ਕੇ ਆਇਆ। ਇਸ ਬਖਸ਼ਿਸ਼ ਨੂੰ ਮੈਂ ਕੇਵਲ ਆਪਣੇ ਤੱਕ ਸੀਮਤ ਨਹੀਂ ਰੱਖਾਂਗਾ। ਇਹ ਬਖਸ਼ਿਸ਼ ਜਿਹੜੀ ਹੈ, ਇਹ ਮੈਂ ਤੈਨੂੰ ਵੀ ਦੇਣੀ ਚਾਹਾਂਗਾ ਤੇ ਕੇਵਲ ਤੈਨੂੰ ਨਹੀਂ, ਇਹ ਬਖਸ਼ਿਸ਼ ਮੈਂ ਕੁੱਲ ਮਨੁੱਖਤਾ ਨੂੰ ਦੇਣੀ ਚਾਹਾਂਗਾ। ਹੁਣ ਉਹ ਬਖਸ਼ਿਸ਼ ਕੀ ਪ੍ਰਾਪਤ ਕੀਤੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ? ਭਾਈ ਗੁਰਦਾਸ ਜੀ ਜਿਹੜੀ ਗੱਲ ਕਹਿੰਦੇ ਨੇ, ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਫਿਰ ਘਾਲ ਕਮਾਈ। ਉਹ ਬਖਸ਼ਿਸ਼ ਸੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆ ਬਖਸ਼ਿਸ਼ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਤੋਂ ਲੈ ਕੇ ਆਏ ਤੇ ਉਹਨਾਂ ਨੇ ਆਪਣੇ ਤੱਕ ਸੀਮਤ ਨਹੀਂ ਰੱਖੀ, ਉਹਨਾਂ ਨੇ ਕੁੱਲ ਜਹਾਨ ਦੇ ਵਿੱਚ ਇਸ ਦਾ ਜਿਹੜਾ ਸੀ ਉਹ ਛਿੱਟਾ ਦੇ ਕੇ ਕੁੱਲ ਮਨੁੱਖਤਾ ਨੂੰ ਇਹ ਗੱਲ ਸਮਝਾਉਣ ਦਾ ਯਤਨ ਕੀਤਾ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।